ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਸਟ ਚੋਇਸ ਕਲੋਥ ਹਾਊਸ ਤੇ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ WhatsApp ਕਰਨਾ ਹੈ। ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਲਓ ਜੀ, ਅੱਜ ਆਪਾਂ ਕੁਛ ਕੁ ਤੁਹਾਡੇ ਲਈ ਡਿਸਕਾਊਂਟ ਦੇ ਵੀ ਸੂਟ, ਕੁਛ ਕੁ ਕੀ ਜ਼ਿਆਦਾਤਰ ਡਿਸਕਾਊਂਟ ਦੇ ਸੂਟ ਹੀ ਲੈ ਕੇ ਆਏ ਹਾਂ, ਕਿਉਂਕਿ ਇਹ ਸਿੰਗਲ ਸਿੰਗਲ ਦੇ ਬਚੇ ਹੋਏ ਨੇ। ਇਹ ਹੈਗਾ ਔਰਗੈਂਜ਼ਾ ਦਾ ਸੂਟ ਹੈਗਾ, ਇੱਕੋ ਹੀ ਸੂਟ ਹੈ ਔਰਗੈਂਜ਼ਾ ਦਾ ਆਪਣੇ ਕੋਲੇ, ਔਰ ਬਹੁਤ ਜ਼ਿਆਦਾ ਸੌਫਟ ਔਰਗੈਂਜ਼ਾ ਆਊਗਾ ਤੁਹਾਡੇ ਕੋਲੇ, ਬਹੁਤ ਜ਼ਿਆਦਾ। ਠੀਕ ਹੈ ਜੀ। ਤੇ ਇਹਦੀ ਪ੍ਰਾਈਸ ਰਹੂਗੀ ਸਾਢੇ ਸੱਤ ਸੌ। ਇਹ ਸੂਟ ਤੁਹਾਨੂੰ ਪੰਜ ਮੀਟਰ ਸਾਢੇ ਸੱਤ ਸੌ ਦੇ ਵਿੱਚ ਮਿਲ ਜੂਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੁੰਦਾ ਹੈ। ਇਹਦੇ ਚ ਨਾ ਲਹਿਰੀਆ ਜਿਹਾ ਇਦਾਂ ਹੈਗਾ, ਆਹ ਵਾਲਾ ਸਿੱਧਾ ਪਾਸਾ ਇਹਦਾ ਇਸ ਤਰ੍ਹਾਂ ਟੇਢਾ ਟੇਢਾ ਲਹਿਰੀਆ ਜਿਹਾ, ਬੜੇ ਹੀ ਸੋਹਣੇ ਲੱਗਦੇ ਹੁੰਦੇ ਨੇ ਇਸ ਤਰ੍ਹਾਂ ਦੇ ਡਿਜ਼ਾਈਨ ਕਰਕੇ ਜਦੋਂ ਸੂਟ ਬਣਾਉਣੇ ਆ ਆਪਾਂ, ਬਹੁਤ ਸੋਹਣੇ ਲੱਗਦੇ ਆ ਫਿਰ। ਤੇ ਇੱਕ ਸਿੰਗਲ ਸੂਟ ਇਹ ਵਾਲਾ ਹੈ, ਇਹ ਵੀ ਔਰਗੈਂਜ਼ਾ ਦੇ ਵਿੱਚ ਹੈ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਇਹ ਵੀ, ਕਲਰ ਬਹੁਤ ਸੋਹਣਾ ਹੈ, ਇਟਾਲੀਅਨ ਔਰਗੈਂਜ਼ਾ ਹੈਗਾ ਇਹ, ਬਹੁਤ ਪਿਆਰਾ ਲੱਗਦਾ ਇਹ ਵੀ ਸੂਟ, ਬਹੁਤ ਹੀ ਜ਼ਿਆਦਾ ਸੋਹਣਾ।
ਵਿੱਚ ਫਿੱਕੇ ਫਿੱਕੇ ਫੁੱਲ ਵੀ।
ਹਾਂ, ਬਹੁਤ ਸੋਹਣੇ ਲੱਗਦੇ ਆ, ਵਿੱਚ ਨੈਗੇਟਿਵ ਪ੍ਰਿੰਟਿੰਗ ਹੈਗੀ ਹੈ ਇਹਦੇ, ਅੱਛੀ ਲੱਗਦੀ ਹੈ। ਹਾਂ ਲਓ, ਠੀਕ ਹੈ ਜੀ। ਚਾਹੇ ਤੁਸੀਂ ਇਹ ਆਲ ਓਵਰ ਸੂਟ ਹੀ ਜ਼ਿਆਦਾ ਅੱਛਾ ਲੱਗੂਗਾ, ਜਦੋਂ ਇਹਦੀ ਡਿਜ਼ਾਈਨਿੰਗ ਕਰਾਉਂਗੇ ਤੁਸੀਂ, ਬਹੁਤ ਸੋਹਣਾ ਲੱਗਣਾ। ਸਾਢੇ ਸੱਤ ਸੌ ਦੇ ਵਿੱਚ ਮਿਲ ਜੂਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਤੇ ਅਗਲਾ ਸੂਟ ਇਹ ਵੀ ਸਿੰਗਲ ਪੀਸ ਆਪਣੇ ਕੋਲੇ ਬਚਿਆ ਹੋਇਆ, ਮਹਿੰਦੀ ਕਲਰ ਦਾ, ਬਹੁਤ ਸੋਹਣਾ ਲੱਗਦਾ ਇਹ ਵੀ ਸੂਟ। ਅੱਜ ਕੱਲ੍ਹ ਥੋੜਾ ਜਿਹਾ ਵਿਆਹ ਸ਼ਾਦੀਆਂ ਜੀ ਚੱਲਣੇ ਸ਼ੁਰੂ ਹੋ ਗਏ ਨੇ ਜਾਂ ਤਿਉਹਾਰ ਚੱਲ ਰਹੇ ਨੇ, ਉਹਦੇ ਅਕੋਰਡਿੰਗਲੀ ਇਹ ਸੂਟ ਬਹੁਤ ਸੋਹਣੇ ਨੇ। ਲਓ ਜੀ, ਇਹ ਥੋੜਾ ਸਿਲਕ ਦੇ ਵਿੱਚ ਹੈ ਸੂਟ, ਬਹੁਤ ਸੋਹਣਾ ਲੱਗਦਾ ਸੂਟ ਇਹ। ਲਓ ਜੀ, ਇਹ 'ਚ ਬਨਾਰਸੀ ਵਰਕ ਹੋਇਆ ਹੋਇਆ ਇਹਦੇ ਤੇ, ਆ ਸਾਰਾ ਵਰਕ ਹੈ ਇਹ, ਪੱਟੀ ਨਹੀਂ ਲੱਗੀ ਹੋਈ, ਕਲਰ ਮਹਿੰਦੀ ਹੈ।
ਆ ਆਹ ਆ ਰੰਗ ਸਹੀ ਹੈ ਬਸ ਇੱਥੇ।
ਲਓ ਜੀ, ਚੈੱਕ ਕਰ ਲਓ ਕਲਰ। ਸਾਰੀ ਸ਼ਰਟ ਦੇ ਵਿੱਚ ਤੁਹਾਨੂੰ ਬੂਟੀ ਮਿਲੂਗੀ, ਬਹੁਤ ਪਿਆਰਾ ਜਿਹਾ ਸੂਟ ਹੈ। ਘੇਰੇ ਦੇ ਉੱਪਰ ਫਿਰ ਤੁਹਾਨੂੰ ਬਨਾਰਸੀ ਵਰਕ ਮਿਲੂਗਾ, ਬਹੁਤ ਜ਼ਿਆਦਾ ਸੋਹਣਾ ਲੱਗਦਾ ਜੀ ਸੂਟ। ਔਰ ਨੀਚੇ ਤੁਹਾਨੂੰ ਇਹ ਲੇਸ ਮਿਲੂਗੀ ਗੋਲਡਨ। ਬਹੁਤ ਸੋਹਣਾ ਸੂਟ ਹੈ, ਕਾਫੀ ਜ਼ਿਆਦਾ ਪਿਆਰਾ ਸੂਟ ਹੈ। ਬੈਕ ਸਾਈਡ ਇਹਦੀ ਰਹੂਗੀ ਜੀ ਪਲੇਨ, ਔਰ ਜਿਹੜੀ ਬਾਜੂ ਹੈਗੀ ਆ ਉਹ ਮਿਲੂਗੀ ਤੁਹਾਨੂੰ ਸਾਈਡ ਤੋਂ ਇਹ ਵਾਲੀ।
ਬਸ ਆ ਸਹੀ ਰੰਗ ਹੈ ਬਸ ਇੱਥੇ ਵੇਖ ਲੈ।
ਤੇ ਇਹ ਵਾਲੀ ਹੈਗੀ ਆ ਇਹਦੀ ਸਲਵਾਰ, ਥੋੜੀ ਜਿਹੀ ਗੱਫ ਵਾਲੀ ਕਾਟਨ ਹੈਗੀ ਹੈ, ਮੋਟੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲੀ ਸਲਵਾਰ ਹੈ। ਤੇ ਦੁਪੱਟਾ ਦੇਖ ਲਓ, ਹਾਫ ਪਿਓਰ ਸ਼ਿਫੋਨ ਦਾ ਦੁਪੱਟਾ ਹੈ, ਫੋਰ ਸਾਈਡ ਪੱਟੀ ਹੈ, ਦੁਪੱਟਾ ਸਵਾ ਦੋ ਮੀਟਰ ਹੈ। ਠੀਕ ਹੈ ਜੀ, ਪੱਟੀ ਵੀ ਬਹੁਤ ਸੋਹਣੀ ਹੈ। ਲਓ ਪੱਟੀ ਦੇਖ ਲਓ ਇਹਦੀ, ਸਾਢੇ ਬਾਰਾਂ ਸੌ ਦੇ ਵਿੱਚ ਸੂਟ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਇਹ ਸਭ ਡਿਸਕਾਊਂਟ ਦੇ ਸੂਟ ਨੇ ਜੀ, ਹੁਣ ਸਿੰਗਲ ਸਿੰਗਲ ਰਹਿ ਗਏ ਜਿਹੜੇ। ਲਓ ਜੀ, ਅਗਲਾ ਦੇਖੋ, ਬਹੁਤ ਹੀ ਪਿਆਰਾ ਜਿਹਾ ਸੂਟ, ਬਹੁਤ ਸੋਹਣਾ ਸੂਟ ਹੈ, ਹਾਂ, ਕਰੇਪ ਦੇ ਵਿੱਚ ਆਊਗਾ ਇਹ, ਸੈਮੀ ਕਰੇਪ ਦੇ ਵਿੱਚ ਸੂਟ ਆਊਗਾ, ਬਹੁਤ ਪਿਆਰਾ ਹੈ।
ਰੰਗ ਵੀ ਸੋਹਣਾ।
ਲਓ ਵਰਕ ਦੇਖੋ ਤੁਸੀਂ ਇਹਦੇ ਉੱਤੇ, ਔਰ ਕਲਰ ਦੇਖ ਲਓ, ਕਲਰ ਵੀ ਬਹੁਤ ਸੋਹਣਾ ਹੈ। ਤੇ ਲਓ ਜੀ, ਇਹ ਹੈਗਾ ਇਹਦਾ ਘੇਰਾ, ਮੈਂ ਲੈਂਥ ਔਰ ਘੇਰਾ ਨਾਪ ਦਿੰਨੀ ਆ।
ਲਓ ਜੀ, ਘੇਰਾ ਚੈੱਕ ਕਰੋ। ਘੇਰਾ ਹੈਗਾ ਜੀ ਇਹਦਾ ਬਾਈ, ਸਵਾ ਕੁ ਬਾਈ, ਸਾਢੇ ਬਾਈ ਤੱਕ ਚਲਿਆ ਜਾਊਗਾ ਇਹ ਆਰਾਮ ਨਾਲ, ਤੇਈ ਤੱਕ ਵੀ ਲਿਜਾ ਸਕਦੇ ਹੋ ਤੁਸੀਂ। ਪਰ ਮੈਂ ਤੁਹਾਨੂੰ ਲੈਂਥ ਦੱਸ ਦਿੰਨੀ ਹਾਂ ਜੀ। ਲਓ ਜੀ, ਲੈਂਥ ਹੈਗੀ ਆ ਇਕਤਾਲੀ, ਪਰ ਨੀਚੇ ਤੱਕ ਤੁਸੀਂ ਲਿਜਾ ਸਕਦੇ ਹੋ ਇਹਨੂੰ, ਬਤਾਲੀ, ਸਾਢੇ ਬਿਆਲੀ ਤੱਕ ਲਿਜਾ ਸਕਦੇ ਹੋ ਇਹਨੂੰ। ਤੇ ਹੁਣ ਮੈਂ ਤੁਹਾਨੂੰ ਇਹਦੀ ਬਾਜੂ ਦਿਖਾ ਦਿੰਨੀ ਆ। ਕਲਰ ਬਹੁਤ ਸੋਹਣਾ ਹੈ।
ਹੂੰ।
ਆ ਲਓ ਜੀ, ਇਹ ਹੈਗਾ ਬਾਜੂ ਦਾ ਵਰਕ। ਠੀਕ ਹੈ ਜੀ। ਇਹ ਵਾਲਾ ਸੂਟ ਵੀ ਤੁਹਾਨੂੰ ਸਾਢੇ ਬਾਰਾਂ ਸੌ ਦੇ ਵਿੱਚ ਮਿਲੂਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਲਓ ਜੀ, ਨੈਚੁਰਲ ਕਰੇਪ ਦੇ ਉੱਪਰ ਵਰਕ ਹੋਇਆ ਹੋਇਆ ਇਹ ਬਹੁਤ ਸੋਹਣਾ ਸੂਟ ਹੈ ਇਹ, ਪਰ ਬਹੁਤ ਡਿਸਕਾਊਂਟ ਦਾ ਸੂਟ ਹੈ ਇਹ। ਆ ਲਓ ਜੀ, ਇੱਕ ਫਲਾਵਰ ਕਮਰ ਤੇ, ਇੱਕ ਫਲਾਵਰ ਚੌਕ ਦੇ ਉੱਪਰ ਤੇ ਇੱਕ ਫਲਾਵਰ ਹੈਗਾ ਇੱਕ ਸਾਈਡ ਤੇ ਕਾਰਨਰ ਤੇ। ਠੀਕ ਹੈ ਜੀ। ਆ ਲਓ, ਹੁਣ ਤੁਸੀਂ ਵਰਕ ਦੀ ਸਫਾਈ ਦੇਖ ਲਓ ਨੇੜੇ ਕਰਕੇ ਕੈਮਰਾ। ਇਹ ਜਰੀ ਦਾ ਵਰਕ ਹੈ ਸਾਰਾ, ਬਾਕੀ ਸਾਰਾ ਥ੍ਰੈਡ ਵਰਕ ਹੈ ਔਰ ਸਫਾਈ ਬਹੁਤ ਜ਼ਿਆਦਾ ਮਿਲੂਗੀ ਇਹਦੇ ਤੇ ਵਰਕ ਦੀ, ਬਹੁਤ ਜ਼ਿਆਦਾ। ਲਓ ਜੀ, ਠੀਕ ਹੈ। ਕਲਰ ਹੈਗਾ ਮਹਿਰੂਨ, ਰੈਡਿਸ਼ ਮਹਿਰੂਨ, ਬਲੈਕਿਸ਼ ਮਹਿਰੂਨ ਨਹੀਂ ਹੈਗਾ, ਰੈਡਿਸ਼ ਮਹਿਰੂਨ। ਤੇ ਲਓ ਜੀ, ਅਗਲਾ ਦੇਖੋ ਹੁਣ ਤੁਸੀਂ, ਇਹ ਹੈਗਾ ਇਹਦਾ ਬਾਜੂ ਦਾ ਵਰਕ। ਚਾਹੇ ਤਾਂ ਤੁਸੀਂ ਇਹਨੂੰ ਬਾਜੂ ਤੇ ਲੈ ਲਓ, ਇਹ ਵੈਲਵਟ ਲੱਗੀ ਹੋਈ ਹੈ ਜੀ ਉੱਪਰ ਇਹਦੇ, ਬਹੁਤ ਪਿਆਰਾ ਲੱਗਦਾ ਇਹ ਵਰਕ।
ਹੂੰ।
ਤੇ ਲਓ, ਸਾਰੇ ਤੇ ਜਰੀ ਦਾ ਵਰਕ ਹੋਇਆ ਵਾ। ਚਾਹੇ ਤੁਸੀਂ ਇਹਨੂੰ ਬਾਜੂ ਤੇ ਲੈ ਲਓ, ਚਾਹੇ ਤੁਸੀਂ ਇਹਨੂੰ ਪੌਂਚਿਆਂ ਤੇ ਲੈ ਲਓ ਆਪਦੀ ਸਲਵਾਰ ਦੇ, ਠੀਕ ਹੈ, ਜਿੱਥੇ ਮਰਜ਼ੀ ਇਹਨੂੰ ਐਡਜਸਟ ਕਰ ਸਕਦੇ ਹੋ।
ਨਾ, ਆਹ ਫੁੱਲ ਜਿਹਾ ਵਿੱਚ ਕਢਾਈ ਕੀ ਹੈ? ਇਹ ਤਾਂ ਉਹ ਹੈ। ਹੂੰ, ਠੀਕ ਹੈ।
ਇਹ ਫਰੰਟ ਹੈ, ਇਹ ਫਰੰਟ ਹੈ ਔਰ ਦੂਜੇ ਪਾਸੇ ਇਹ ਵਾਲਾ ਵਰਕ ਹੈ।
ਹੂੰ।
ਠੀਕ ਹੈ ਜੀ। ਜੇ ਤੁਸੀਂ ਬਾਜੂ ਤੇ ਕੋਈ ਹੋਰ ਲੇਸਾਂ ਵਗੈਰਾ ਲਾ ਕੇ ਡਿਜ਼ਾਈਨ ਕਰ ਲਓਗੇ, ਇਹਨੂੰ ਸਲਵਾਰ ਤੇ ਲੈ ਸਕਦੇ ਹੋ, ਫਿਰ ਵੀ ਬਹੁਤ ਵਧੀਆ ਸੂਟ ਬਣਨਾ।
ਹੂੰ।
ਇਹ ਸੂਟ ਤੁਹਾਨੂੰ ਮਿਲੂਗਾ ਜੀ ਸਾਢੇ ਸਤਾਰਾਂ ਸੌ ਦੇ ਵਿੱਚ, ਕਿਉਂਕਿ ਬਹੁਤ ਡਿਸਕਾਊਂਟ ਦਾ ਸੂਟ ਹੈ ਜੀ ਇਹ। ਇਹ ਨੈਚੁਰਲ ਕਰੇਪ ਦਾ ਸੂਟ ਹੈ, ਇੰਨੇ 'ਚ ਅਸੀਂ ਬਣਾ ਕੇ ਨਹੀਂ ਤੁਹਾਨੂੰ ਦੇ ਸਕਦੇ ਦੁਬਾਰਾ। ਬਸ ਇਹ ਤਾਂ ਹੁਣ ਤੁਸੀਂ ਐਂ ਲਾ ਲਓ ਵੀ ਐਵੇਂ ਵਾਂਗੂ ਹੀ ਜਾ ਰਿਹਾ। ਠੀਕ ਹੈ ਜੀ। ਲਓ, ਸਾਢੇ ਸਤਾਰਾਂ ਸੌ ਦੇ ਵਿੱਚ ਇਹ ਸੂਟ ਆ ਜਾਊਗਾ। ਬਹੁਤ ਪਿਆਰਾ ਸੂਟ ਹੈ, ਕਿਉਂਕਿ ਇਹਦਾ ਨਾ ਸਟੱਫ ਬਹੁਤ ਸੋਹਣਾ ਹੈ। ਇਹ ਸੈਮੀ ਕਰੇਪ ਨਹੀਂ ਹੈਗੀ, ਬਹੁਤ ਪਿਆਰੀ ਨੈਚੁਰਲ ਕਰੇਪ ਹੈ, ਬਹੁਤ ਜ਼ਿਆਦਾ ਪਿਆਰੀ। ਠੀਕ ਹੈ। ਅਗਲਾ ਹੈਗਾ ਜੀ ਰਾਮਟੈਕਸ ਦਾ ਕਰੇਪ ਦਾ ਸੂਟ ਹੈ ਇਹ, ਬਹੁਤ ਪਿਆਰਾ ਦੁਪੱਟੇ ਨਾਲ ਹੈ, ਮੈਚਿੰਗ ਦੇ ਵਿੱਚ ਆਊਗਾ ਸੂਟ, ਬਹੁਤ ਸੋਹਣਾ ਸੂਟ ਹੈ। ਡਸਟੀ ਮਹਿੰਦੀ ਕਲਰ, ਸਹੀ ਆ ਰਿਹਾ ਹੋਣਾ ਕਲਰ ਮੇਰਾ ਖਿਆਲ ਹੈ, ਸਹੀ ਆ ਰਿਹਾ।
ਹੂੰ। ਸਹੀ ਹੈ।
ਹਮ ਮੈਂ ਸਲਵਾਰ ਦੇਖ ਲਾਂ ਕਿੰਨੀ ਆ, ਨਾਪ ਕੇ ਦੱਸ ਦੇਣੀ ਆ। ਲਓ ਜੀ, ਮੈਂ ਨਾਪ ਕੇ ਦੱਸਦੀ ਹਾਂ ਤੁਹਾਨੂੰ, ਖੋਲਣਾ ਪਊਗਾ ਮੈਨੂੰ ਪੂਰੇ।
ਤਿੰਨ ਮੀਟਰ ਦੀ ਸਲਵਾਰ ਹੈ ਜੀ। ਲਓ, ਸ਼ਰਟ ਹੋਊਗਾ ਤੁਹਾਨੂੰ ਮਿਲੂ ਢਾਈ ਮੀਟਰ ਦਾ ਤੇ ਸਲਵਾਰ ਮਿਲੂਗੀ ਤਿੰਨ ਮੀਟਰ ਦੀ। ਆ ਲਓ, ਰਾਮਟੈਕਸ ਦਾ ਕੱਪੜਾ ਹੈਗਾ ਕਰੇਪ ਦਾ, ਪਲੇਨ ਸਲਵਾਰ ਤਿੰਨ ਮੀਟਰ ਦੀ, ਪ੍ਰਿੰਟਡ ਸ਼ਰਟ ਹੈ ਜਿਹੜੀ ਉਹ ਢਾਈ ਮੀਟਰ ਦੀ, ਤੇ ਨਾਲ ਚਨੋਨ ਦਾ ਦੁਪੱਟਾ ਮਿਲੂਗਾ, ਉਹ ਵੀ ਤੁਹਾਨੂੰ ਢਾਈ ਮੀਟਰ ਮਿਲੂਗਾ, ਪਲੇਨ ਹੋਊਗਾ। ਤੁਸੀਂ ਕੋਈ ਲੇਸ ਗੋਟਾ ਕੁਝ ਵੀ ਲਵਾਉਣਾ ਚਾਹੁੰਦੇ ਹੋ ਤਾਂ ਸਾਡੇ ਤੋਂ ਲਵਾ ਸਕਦੇ ਹੋ, ਠੀਕ ਹੈ ਜੀ। ਲਓ, ਬਹੁਤ ਸੋਹਣੀ ਚਨੋਨ ਹੈਗੀ ਹੈ, ਲਸ਼ ਲਸ਼ ਕਰਦੇ ਦੁਪੱਟੇ ਨੇ, ਬਹੁਤ ਪਿਆਰੇ। ਤੇ ਪ੍ਰਾਈਸ ਇਹਦੀ ਉਸ ਦੇ ਅਕੋਰਡਿੰਗਲੀ ਬਹੁਤ ਘੱਟ ਹੈ, ਜਿਵੇਂ ਇਹ ਕੱਪੜਾ ਵੀ ਬਹੁਤ ਖੁੱਲਾ ਡੁੱਲਾ ਮਿਲ ਰਿਹਾ ਤੁਹਾਨੂੰ। ਪ੍ਰਾਈਸ ਹੈਗੀ ਹੈ ਜੀ ਇਹਦੀ ਬਾਈ ਸੌ ਪੰਜਾਹ। ਇਹ ਸੂਟ ਤੁਹਾਨੂੰ ਬਾਈ ਸੌ ਪੰਜਾਹ ਦੇ ਵਿੱਚ ਮਿਲ ਜਾਣਾ ਫ੍ਰੀ ਸ਼ਿਪਿੰਗ ਨਾਲ। ਅਗਲਾ ਦੇਖੋ, ਇਹ ਵੀ ਨੈਚੁਰਲ ਕਰੇਪ ਦਾ ਹੀ ਆ ਔਰ ਇਹ ਵੀ ਰਾਮਟੈਕਸ ਦਾ ਹੀ ਹੈ। ਕਲਰ ਬਹੁਤ ਸੋਹਣੇ ਆ, ਬਹੁਤ ਹੀ ਜ਼ਿਆਦਾ ਸਰਦਾਰੀ ਕਲਰ ਨੇ ਜੀ। ਲਓ, ਪਿੰਕ ਸਲਵਾਰ, ਇਹ ਵਾਲੀ ਸਲਵਾਰ ਮਿਲੂਗੀ, ਬੇਬੀ ਪਿੰਕ ਜਿਹਾ ਕਲਰ ਹੈਗਾ ਇਹ, ਬਹੁਤ ਹੀ ਪਿਆਰਾ ਜਿਹਾ। ਤੇ ਸਲਵਾਰਾਂ ਤਾਂ ਮੇਰੇ ਖਿਆਲ ਇਹਦੀਆਂ ਤਿੰਨ ਤਿੰਨ ਮੀਟਰ ਹੀ ਆਉਣਗੀਆਂ ਦੋਨਾਂ ਦੀਆਂ ਹੀ।
ਤਿੰਨ
ਤਿੰਨ,
ਤਿੰਨ ਹੀ ਹੋਈ ਪਈ ਹੈ, ਥੋੜੀ ਘੱਟ।
ਹਾਂ, ਲਗਭਗ ਤਿੰਨ ਮੀਟਰ ਹੈ ਜੀ, ਥੋੜੀ ਜਿਹੀ ਘੱਟ ਹੈ, ਪੰਜ ਚਾਰ ਉਂਗਲਾਂ ਹੀ ਘੱਟ ਹੈਗੀ ਹੈ ਤੇ ਢਾਈ ਤੋਂ ਜ਼ਿਆਦਾ ਹੈ।
ਹੂੰ।
ਆ ਲਓ, ਲਓ ਮੈਂ ਦਿਖਾਉਣੀ ਆ।
ਅੱਛਾ, ਆ ਬਾਰਡਰ।
ਤੇ ਇਹਦਾ ਹੈਗਾ ਇਹ ਸ਼ਰਟ ਦਾ ਬਾਰਡਰ। ਆ ਲਓ, ਇਹ ਸ਼ਰਟ ਦਾ ਬਾਰਡਰ ਹੈ। ਹੁਣ ਤੁਸੀਂ ਸਾਰਾ ਦੇਖ ਲਓ ਇਹਨੂੰ, ਹੌਲੀ ਹੌਲੀ ਇਹ ਲਾਈਟ ਹੁੰਦਾ ਜਾਂਦਾ ਨੀਚੇ ਨੂੰ, ਠੀਕ ਹੈ ਜੀ।
ਹੂੰ।
ਤੇ ਬਾਕੀ ਸਾਰਾ ਰਹੂਗਾ ਜੀ ਇਹਦਾ ਇਸ ਤਰ੍ਹਾਂ, ਠੀਕ ਹੈ। ਤੇ ਸਲਵਾਰ ਹੈਗੀ ਆ ਇਹ ਬੇਬੀ ਪਿੰਕ ਕਲਰ, ਬਹੁਤ ਪਿਆਰਾ ਸੂਟ ਹੈ, ਬਹੁਤ ਜ਼ਿਆਦਾ। ਬੈਕ ਸਾਈਡ ਤੇ ਵੀ ਸੇਮ ਬਾਰਡਰ ਮਿਲੂਗਾ ਜਿਵੇਂ ਤੁਹਾਨੂੰ ਫਰੰਟ ਤੇ ਮਿਲਿਆ ਸੀ, ਇਹ ਵਾਲਾ ਲਾਈਨਾਂ ਵਾਲਾ। ਤੇ ਪਿੰਕ ਕਲਰ ਦਾ ਦੁਪੱਟਾ ਮਿਲੂਗਾ ਚਨੋਨ ਦਾ। ਤੇ ਪ੍ਰਾਈਸ ਦੋਨਾਂ ਦੀ ਸੇਮ ਹੀ ਰਹੂਗੀ, ਸਾਢੇ ਬਾਈ ਸੌ। ਲਓ ਜੀ, ਅਗਲਾ ਸੂਟ ਦੇਖੋ, ਇਹ ਵੀ ਬਹੁਤ ਸੋਹਣਾ ਸੂਟ ਹੈ। ਹਾਂ ਲਓ, ਬਹੁਤ ਖੂਬਸੂਰਤ ਸੂਟ, ਬਹੁਤ ਜ਼ਿਆਦਾ,
ਟਾਈ ਡਾਈ ਵਾਂਗੂ ਬਣਿਆ ਪਿਆ।
ਹਾਂ ਬਹੁਤ ਸੋਹਣਾ ਲੱਗਦਾ ਸੂਟ ਇਹ।
ਹੂੰ।
ਆਹ ਲਓ ਜੀ, ਲਓ ਬਾਰਡਰ ਦੇਖ ਲਓ ਇਹਦਾ, ਕਲਰ ਦੇਖ ਲਓ, ਬਹੁਤ ਸੋਹਣੀ ਕਰੇਪ ਹੈ, ਬਿਲਕੁਲ ਹਲਕੀ ਪਈ ਹੈ। ਇਹ ਹੈਗੀ ਇਹਦੀ ਬੈਕ ਸਾਈਡ, ਠੀਕ ਹੈ ਜੀ। ਲਓ ਕਲਰ ਦੇਖ ਲਓ, ਕਲਰ ਬਹੁਤ ਸੋਹਣਾ ਹੈ। ਤੇ ਇਹ ਹੈਗਾ ਸਲਵਾਰ ਦਾ ਪੀਸ, ਸਲਵਾਰ ਵੀ ਇਹਦੀ ਮਿਲੂਗੀ ਤੁਹਾਨੂੰ ਕਰੇਪ ਦੇ ਵਿੱਚ, ਔਰ ਕਿੰਨੀ ਮਿਲੂਗੀ ਇਹ ਮੈਂ ਤੁਹਾਨੂੰ ਨਾਪ ਕੇ ਦੱਸਦੀ ਹਾਂ।
ਉਹਨੂੰ ਹੀ ਹੋਊ।
ਆਹ ਰੰਗ ਸਹੀ ਹੈ, ਇੱਥੇ ਵੇਖ ਲੈਣ ਬਸ।
ਅੱਛਾ
ਸਹੀ ਰੰਗ ਹੈ।
ਹਾਂ, ਇਹ ਵੀ ਤਿੰਨ ਮੀਟਰ ਦੀ ਸਲਵਾਰ ਹੈ। ਲਓ ਜੀ, ਤਿੰਨ ਤਿੰਨ ਮੀਟਰ ਦੀਆਂ ਸਲਵਾਰਾਂ ਵਾਲੇ ਸੂਟ ਨੇ ਇਹ। ਤੇ ਇਹ ਵਾਲਾ ਮਿਲੂਗਾ ਨਾਲ ਚਨੂਨ ਦਾ ਦੁਪੱਟਾ, ਪਲੇਨ ਹੋਊਗਾ, ਠੀਕ ਹੈ। ਤੁਸੀਂ ਇਹਦੇ ਤੇ ਸਾਡੇ ਤੋਂ ਗੋਟਾ ਪੱਤੀ ਜੋ ਕਰਾਉਣਾ ਹੈਗਾ ਉਹ ਕਰਵਾ ਸਕਦੇ ਹੋ। ਤੇ ਇਹ ਸੂਟ ਮਿਲੂਗਾ ਜੀ ਤੁਹਾਨੂੰ ਇੱਕੀ ਸੌ ਪਚਾਨਵੇਂ ਦੇ ਵਿੱਚ ਫ੍ਰੀ ਸ਼ਿਪਿੰਗ ਨਾਲ। ਅਗਲਾ ਦੇਖੋ, ਕਰੇਪ ਦੇ ਹੀ ਸੂਟ ਨੇ, ਇਹ ਵੀ ਰਾਮਟੈਕਸ ਦੇ ਸੂਟ ਨੇ ਜੀ ਸਾਰੇ ਇਹ ਵਾਲੇ ਕਰੇਪ ਦੇ। ਅੱਜ ਇਹ ਤੁਹਾਨੂੰ ਡਿਸਕਾਊਂਟ ਤੇ ਮਿਲ ਰਹੇ ਨੇ। ਇਹ ਵਾਲੇ ਸੂਟ ਤੁਹਾਨੂੰ ਅਸੀਂ ਡਿਸਕਾਊਂਟ ਤੇ ਦੇ ਰਹੇ ਹਾਂ ਰਾਮਟੈਕਸ ਦੇ। ਮਹਿਰੂਨ ਕਲਰ ਦੇਖੋ, ਲਓ ਰਾਮਟੈਕਸ ਦੀ ਕਰੇਪ, ਉੱਪਰ ਫਲਾਵਰ, ਸਾਰੇ ਦੇ ਉੱਪਰ ਹੈਂਡ ਵਰਕ, ਠੀਕ ਹੈ ਜੀ। ਆਹ ਡਾਰਕ ਹੈ ਸਾਰਾ, ਇੱਥੋਂ ਆ ਕੇ ਥੋੜਾ ਜਿਹਾ ਲਾਈਟ ਹੋ ਗਿਆ, ਇੱਥੇ ਫੇਰ ਹੈਂਡ ਵਰਕ ਹੈ ਇਹਦੇ ਤੇ, ਫਿਰ ਨੀਚੇ ਆ ਕੇ ਫੇਰ ਤੁਹਾਨੂੰ ਇਹ ਵਾਲਾ ਵਰਕ ਮਿਲੂਗਾ। ਵਰਕ ਕਾਫੀ ਹੈ ਜੀ ਇਹਨਾਂ ਤੇ, ਮੈਂ ਨਾਪ ਲੈਣੀ ਆ। ਛੱਬੀ ਸਾਢੇ ਛੱਬੀ ਤੱਕ ਘੇਰਾ ਹੈਗਾ ਜੀ ਇਹਦਾ। ਵਧੀਆ ਸੂਟ ਬਣ ਜੂਗਾ ਇਹ, ਜਿੰਨਾ ਭੈਣਾਂ ਦੇ ਘੇਰੇ ਜ਼ਿਆਦਾ ਨੇ, ਬਹੁਤ ਵਧੀਆ ਬਣ ਜੂਗਾ। ਇਹ ਹੈਗੀ ਹੈ ਜੀ ਇਹਦੀ ਬਾਜੂ, ਲਓ ਬਾਜੂ ਤੇ ਸੇਮ ਆਊਗਾ। ਤੇ ਬੈਕ ਸਾਈਡ ਦਿਖਾ ਦਾਂ ਤੁਹਾਨੂੰ ਮੈਂ, ਸੇਮ ਪ੍ਰਿੰਟ ਆਊਗਾ ਬੈਕ ਸਾਈਡ ਤੇ, ਠੀਕ ਹੈ, ਫਲਾਵਰ ਆਊਗਾ। ਤੇ ਸਲਵਾਰ ਲਗਭਗ ਹੋਊਗੀ ਇਹਦੀ ਤਿੰਨ ਮੀਟਰ ਹੀ ਹੋਊਗੀ ਸਲਵਾਰ ਤਾਂ ਇਹਦੀ, ਹਾਂ ਤਿੰਨ ਮੀਟਰ ਦੀ ਸਲਵਾਰ ਨਾਲ ਆਊਗਾ ਜੀ। ਮਹਿਰੂਨ ਕਲਰ ਦੀ ਸਿਲਕ ਦੀ ਸਲਵਾਰ ਹੈ, ਆ ਲਓ, ਕਰੇਪ ਦੀ, ਸਿਲਕ ਦੀ ਨਹੀਂ, ਕਰੇਪ ਦੀ ਸਲਵਾਰ ਹੈ ਔਰ ਕਰੇਪ ਦਾ ਹੀ ਸ਼ਰਟ ਹੈ। ਇਹ ਹੈਗਾ ਜੀ ਕਿਹੜੇ ਬਾਜੂ ਤੇ, ਇਹ ਬਾਜੂ ਦਾ ਫਲਾਵਰ ਹੈ।
ਆਹ ਕਿ ਆਹ ਦੋ ਫੁੱਲ ਜਿਹੇ ਕਿਵੇਂ? ਅੱਛਾ, ਠੀਕ ਹੈ।
ਤੇ ਲਓ ਜੀ, ਅੱਗੇ ਮੈਂ ਤੁਹਾਨੂੰ ਦਿਖਾਉਣੀ ਹੈ ਇਹਦਾ ਦੁਪੱਟਾ। ਲਓ ਜੀ, ਢਾਈ ਢਾਈ ਮੀਟਰ ਦੇ ਦੁਪੱਟੇ ਆਉਣਗੇ, ਵਿਦ ਲੇਸ ਆਉਣਗੇ। ਲਓ ਚਨੋਨ ਦੇ ਦੁਪੱਟੇ, ਢਾਈ ਢਾਈ ਮੀਟਰ ਲੈਂਥ ਹੋਊਗੀ। ਇਹ ਫਲਾਵਰ ਸਿਰ ਤੇ ਆਊਗਾ ਆਹ ਵਾਲਾ, ਤੇ ਦੂਜੇ ਆ ਜਿਹੜੇ ਉਹ ਕਾਰਨਰਸ ਤੇ ਆਉਣਗੇ, ਦੋਨੋਂ ਕਾਰਨਰਸ ਤੇ, ਕਾਰਨਰਸ ਤੇ ਨਹੀਂ ਪੱਲਿਆਂ ਤੇ।
ਆ ਵਿੱਚ ਫਿੱਕੇ ਜਿਹੇ ਵੀ ਹੈਗੇ ਨਾਲ।
ਹਾਂ, ਲਾਈਟ ਡਾਰਕ ਜਿਹਦਾ ਹੈਗਾ ਇਦਾਂ ਕਰਕੇ ਦੁਪੱਟਾ, ਇਹ ਕਿਤੇ ਡਾਰਕ ਹੈ ਕਿਤੇ ਲਾਈਟ ਹੈ।
ਐਂ ਕਮੀਜ਼ ਆ।
ਹਾਂ, ਸ਼ਰਟ ਵੀ ਉਦਾਂ ਹੀ ਹੈ।
ਹੂੰ।
ਆਹ ਲਓ ਜੀ, ਇਹ ਲੇਸ ਹੈ ਇਹਦੇ ਲੱਗੀ ਹੋਈ, ਇਹ ਇਸ ਤਰ੍ਹਾਂ ਕਰਕੇ ਔਰਗੈਂਜ਼ਾ ਦੀ ਲੇਸ ਲੱਗੀ ਹੋਈ ਹੈ। ਢਾਈ ਮੀਟਰ ਦਾ ਦੁਪੱਟਾ ਹੈ, ਬਹੁਤ ਸੋਹਣਾ ਕਰੇਪ ਦਾ ਸੂਟ ਆ ਰਾਮਟੈਕਸ ਦਾ। ਤੇ ਪ੍ਰਾਈਸ ਦੱਸ ਦਿੰਨੀ ਆ ਮੈਂ, ਪਹਿਲਾਂ ਇਹਦੀ ਪ੍ਰਾਈਸ ਸੀਗੀ ਇਕੱਤੀ ਸੌ ਚਾਲੀ ਰੁਪਏ, ਅੱਜ ਤੁਹਾਨੂੰ ਇਹਦੇ ਤੇ ਡਿਸਕਾਊਂਟ ਮਿਲ ਰਿਹਾ, ਅੱਜ ਸਾਢੇ ਅਠਾਈ ਸੌ ਦੇ ਵਿੱਚ ਮਿਲ ਰਿਹਾ ਸੂਟ ਤੁਹਾਨੂੰ ਫ੍ਰੀ ਸ਼ਿਪਿੰਗ ਨਾਲ। ਲਓ ਜੀ, ਅਗਲੇ ਦਾ ਕਲਰ ਫਰਕ ਹੈ ਬਸ ਸਾਰਾ, ਆਪਾਂ ਨੂੰ ਮੈਨੂੰ ਲੱਗਦਾ ਖੁੱਲਣ ਦੀ ਲੋੜ ਨਹੀਂ।
ਹੂੰ।
ਇਹ ਥੋੜਾ ਜਿਹਾ ਵਾਈਨ ਦਾ ਟੱਚ ਹੈ ਇਹਦੇ ਵਿੱਚ, ਆ ਲਓ, ਥੋੜਾ ਜਿਹਾ ਡਸਟੀ ਵਾਈਨ ਜਿਹਾ। ਇਹ ਸਲਵਾਰ ਹੈ, ਠੀਕ ਹੈ ਜੀ। ਇਹ ਹੈਗੀ ਹੈ ਸ਼ਰਟ ਪੀਸ ਹੈ ਇਹ, ਮੈਂ ਇਧਰੋਂ ਖੋਲਦੀ ਹਾਂ। ਆ ਲਓ, ਇਹ ਵਾਲੀ ਸ਼ਰਟ ਹੈ ਇਹਦੀ ਤੇ ਫਰੰਟ ਦਿਖਾ ਦਿਆਂ ਤੁਹਾਨੂੰ ਮੈਂ ਇਹਦਾ। ਆ ਲਓ, ਇਹ ਹੈਗਾ ਇਹਦਾ ਫਰੰਟ,
ਉਹ ਜਿਹਾ ਹੀ ਆ।
ਲਓ ਸੇਮ ਹੀ ਹੈ ਸਾਰੇ ਦੇ ਉੱਪਰ ਤੁਹਾਨੂੰ ਹੈਂਡ ਦਾ ਟੱਚ ਮਿਲੂਗਾ, ਬਿਲਕੁਲ ਸੇਮ। ਤਿੰਨ ਮੀਟਰ ਦੀ ਸਲਵਾਰ ਹੋਊਗੀ। ਇਹ ਹੈਗਾ ਜੀ ਸੇਮ ਹੀ ਦੁਪੱਟਾ, ਠੀਕ ਹੈ। ਸਾਢੇ ਅਠਾਈ ਸੌ ਦੇ ਵਿੱਚ ਡਿਸਕਾਊਂਟ ਦੇ ਉੱਪਰ ਆਊਗਾ ਤੁਹਾਡੇ ਕੋਲ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।